ਜੀ ਜਿਹੜਾ ਮਾਮਲਾ ਤੇਰੇ ਤੋਂ ਐਕਟਿਵ ਹੋਇਆ ਤੇ ਕੀ ਕਾਰਵਾਈ ਕੀਤੀ ਗਈ ਤੇ ਕਾਹ ਕੀ ਕੀਤੀ ਜਾਏਗੀ ਸਾਰਨ ਮੇਰੇ ਵੱਲੋਂ ਜੈਮਸੀ ਵੀ ਸੋ ਮੇਰਾ ਨਾਮ ਜਤਿੰਦਰ ਮਸੀ ਗੌਰਵ ਹੈ ਮੈਂ ਗਲੋਬਲ ਕਿਚਨੈਕਸ਼ਨ ਕਮੇਟੀ ਦਾ ਇੰਡੀਆ ਦਾ ਪ੍ਰੈਜ਼ੀਡੈਂਟ ਆ ਅੱਜ ਸਮੂਚਾ ਮਸੀਹ ਭਾਈਚਾਰਾ ਇੱਥੇ ਪਹੁੰਚਿਆ ਵਾ ਮੇਰੇ ਨਾਲ ਸਾਡੇ ਪੰਜਾਬ ਪ੍ਰਧਾਨ ਨੂੰ ਸ਼ੌਂਕ ਸੀ ਜੀ ਅ ਪਿਛਲੇ ਦਿਨਾਂ ਦੇ ਵਿੱਚ ਸੌਂਗ ਆਇਆ ਜੋ ਰੈਪਰ ਬਾਦਸ਼ਾਹ ਵਾ ਉਹਦੇ ਵੱਲੋਂ ਨੂੰ ਚਰਚ ਤੇ ਬਾਈਬਲ ਪਾਸਪੋਰਟ ਔਰ ਹੋਰ ਬਹੁਤ ਅਸ਼ਲੀਲ ਸ਼ਬਦ ਜਿਹੜੇ ਦਸਨ ਯੋਗ ਨਹੀਂ ਆ ਜੋ ਨੇ ਆਪਣੇ ਘਾਣੇ ਦੇ ਵਿੱਚ ਦੇ ਵਿੱਚ ਜਿੰਨਾ ਵੀ ਸਾਡਾ ਦੇਸ਼ਾਂ ਵੀ ਦੇਸ਼ਾਂ ਦੇ ਵਿੱਚ ਮੁਸੀਬਾ ਆਇਆ ਦਾ ਵਾਪਰ ਇਸ ਗੱਲ ਦੀ ਅਸੀਂ ਚਿੰਤਾ ਦੇ ਵਿੱਚ ਹੈਗੀ ਆਈ ਸੀ ਜਾਟ ਨਾਮ ਦੀ ਉਹਦੇ ਵਿੱਚ ਰਣਦੀਪ ਹੁੱਡਾ ਨੇ ਜੋ ਪਵਿੱਤਰ ਸਾਡਾ ਪੁਲਪਟ ਆ ਉਹਦੇ ਅੱਗੇ ਖੜੇ ਹੋ ਕੇ ਪ੍ਰਭੂ ਯਿਸੂ ਮਸੀਹ ਦੇ ਪ੍ਰਭੂ ਯਿਸੂ ਮਸੀਹ ਦੇ ਖਿਲਾਫ ਹallelujah ਸ਼ਬਦ ਦੇ ਖਿਲਾਫ ਉਹ ਤੁਸੀਂ ਬੱਚੇ ਦਰਦੀ ਕਰਵਾਇਆ ਮੈਂ ਸਮਝਦਾ ਵੀ ਬੜੀ ਨਿੰਦਨਯੋਗ ਘਟਨਾਵਾਂ ਪਰ ਮੈਂ ਬੇਇਤੀ ਕਰਦਾ ਸਰਕਾਰ ਦੇ ਅੱਗੇ ਪ੍ਰਸ਼ਾਸਨ ਦੇ ਅੱਗੇ ਵੀ ਇਹਨਾਂ ਤੇ ਕੜੀ ਕਾਰਵਾਈ ਕੀਤੀ ਜਾਵੇ ਅਗਲਾ ਸਟੈਪ ਕੀ ਰਹੇਗਾ ਇਸ ਇਸ ਪ੍ਰਸ਼ਾਸਨ ਨਾਲ ਸਾਡੀ ਮੀਟਿੰਗ ਆ ਅਸੀਂ ਆਪਕੇ ਗੱਲ ਕਰ ਰਹੇ ਆ ਪ੍ਰਸ਼ਾਸਨ ਨਾਲ ਮੀਟਿੰਗ ਕਰਕੇ ਅਸੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਲੋਕਾਂ ਦੀ ਕਿਚਨ ਚ ਲੈ ਕੇ ਆਇਆ ਜਾਵੇ ਜੋ ਗਾਂ ਤੋਂ ਵੀ ਇਹ ਬੰਦੇ ਤਾਂ ਦਾ ਕੰਮ ਕਰਨ ਤੋਂ ਪਹਿਲਾਂ ਸੋਵਾਰੀ ਸੋਚਣ ਅਗਰ ਪ੍ਰਸ਼ਾਸਨ ਨਾਲ ਲੈ ਆਇਓ ਮੈਨੇਜ ਆਪਣੇ ਬਾਰੇ ਸਾਰਾ ਮੇਰੇ ਵੱਲੋਂ ਜੀਐਮਸੀ ਦੀ ਮੇਰਾ ਨਾਮ ਜਤਿੰਦਰ ਮਸੀ ਗੌਰਵ ਆ ਮੈਂ ਗਲੋਬਲ ਕਿਸ਼ਨ ਐਕਸ਼ਨ ਕਮੇਟੀ ਦਾ ਰੈਸਪ੍ਰੇਜ਼ੈਂਟ ਆ ਔਰ ਅੱਜ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਦੇਖਿਆ ਵੀ ਇੱਕ ਗਾਣਾ ਰਿਲੀਜ਼ ਹੋਇਆ ਵੈਲ ਵੈਟਰ ਨਾਮ ਦਾ ਉਹ ਰੈਪਰ ਜਿਹੜਾ ਮਸ਼ਹੂਰ ਰੈਪਰ ਬਾਲੀਵੁੱਡ ਦੇ ਵਿੱਚ ਬਾਦਸ਼ਾਹ ਉਹਨੇ ਰਿਲੀਜ਼ ਕੀਤਾ ਔਰ ਉਹਦੇ ਵਿੱਚ ਕਿਹਾ ਵੀ ਘਰ ਲੱਗੇ ਮੈਨੂੰ ਚਰਚ ਤੇ ਬਾਈਬਲ ਲੱਗੇ ਪਾਸਪੋਰਟ ਔਰ ਹੋਰ ਬੜੇ ਗੰਦੇ ਲਫ਼ਜ਼ ਜਿਹੜੇ ਮੈਂ ਦੱਸਣ ਯੋਗ ਨਹੀਂ ਆ ਉਹ ਗਾਣੇ ਦੇ ਵਿੱਚ ਉਸ ਬੰਦੇ ਨੇ ਬੋਲੇ ਜਿਹਨੂੰ ਲੈ ਕੇ ਪੂਰੇ ਦੇਸ਼ਾਂ ਵੀ ਦੇਸ਼ਾਂ ਦੇ ਵਿੱਚ ਵਸਦੇ ਮੁਸੀਬ ਭਾਈਚਾਰੇ ਚ ਰੋਸ਼ ਆ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਬਟਾਲਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਸਾਡੇ ਜਥੇਬੰਦੀ ਦੇ ਕੁਝ ਬੰਦਿਆਂ ਨੇ ਐਪਲੀਕੇਸ਼ਨ ਦਿੱਤੀ ਸੀ ਔਰ 30 ਨੰਬਰ ਐਫਆਈਆਰ ਜਿਹਨਾਂ ਸਾਨੂੰ ਕੱਢ ਕੇ ਦਿੱਤੀ ਆ ਕਿਲਾ ਲਾਲ ਸਿੰਘ ਥਾਣੇ ਦੇ ਵਿੱਚ ਔਰ ਪਹਿਲਾਂ ਜਿੱਦਾ 295 ਦਾ ਪਰਚਾ ਦਰਜ ਹੁੰਦਾ ਸੀ ਹੁਣ ਬਿਨਸ ਦੀਆਂ ਧਾਰਾਂ ਦੇ ਵਿੱਚ 298 ਦਾ ਪਰਚਾ ਦਰਜ ਹੋਇਆ ਵਾ ਔਰ ਅੱਜ ਅਸੀਂ ਆਪਣੇ ਸਾਰੇ ਭਰਾਤੀ ਜਥੇ ਬੰਦੀਆਂ ਨਾਲ ਬੈਠ ਕੇ ਗੱਲ ਕੀਤੀ ਆ ਵੀ ਹੁਣ ਮਾਫੀ ਤੇ ਗੱਲ ਨਹੀਂ ਮੁੱਕਦੀ ਜੀ ਅਸੀਂ ਇਹਨਾਂ ਨੂੰ ਚਾਹੁੰਦੇ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਕੜੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁਟਿਆ ਜਾਵੇ ਜੋ ਇਹ ਹੋਰ ਵੀ ਕਿਸੇ ਧਰਮ ਦੇ ਬਾਰੇ ਬੋਲਣ ਤੋਂ ਪਹਿਲਾਂ 10 ਵਾਰੀ ਸੋਚਣ ਲਗਾਤਾਰ ਇਹ ਮਾਮਲੇ ਲਗਾਤਾਰ ਚੱਲ ਰਹੇ ਨੇ ਪਿਛਲੇ ਦਿਨਾਂ ਦੇ ਵਿੱਚ ਸਨੀ ਦਿਨ ਤੇ ਵੀ ਇੱਕ ਮਾਮਲਾ ਹੋਇਆ ਹੈ। ਹਾਂਜੀ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਜਾਟ ਮੂਵੀ ਰਿਲੀਜ਼ ਹੋਈ ਸੀ ਜਿਹਦੇ ਵਿੱਚ ਰਣਦੀਪ ਹੁੱਡਾ ਨਾਮ ਦਾ ਐਕਟਰ ਜਿਹੜਾ ਪਵਿੱਤਰ ਸਟੇਜ ਦੇ ਉੱਪਰ ਪ੍ਰਭੂ ਯਿਸੂ ਮਸੀਹ ਦੇ ਅੱਗੇ ਖੜੇ ਹੋ ਕੇ ਇਹ ਗੱਲ ਕਹਿ ਰਿਹਾ ਸਾਡੇ ਆਮਨ ਸ਼ਬਦ ਦਾ ਮਜ਼ਾਕ ਉਡਾ ਰਿਹਾ ਔਰ ਇਹ ਗੱਲ ਕਹਿ ਰਿਹਾ ਵੀ ਤੁਹਾਡਾ ਪ੍ਰਭੂ ਜਿਹੜਾ ਬਿਜ਼ੀ ਹੈ ਉਹਨੇ ਮੈਨੂੰ ਭੇਜਿਆ ਤੁਹਾਨੂੰ ਗਿਫਟ ਦੇਣ ਲਈ ਤੇ ਗੋਲੀਆਂ ਦੇ ਨਾਲ ਉਹਨੇ ਸਾਰਿਆਂ ਨੂੰ ਭੰਨਤਾ ਉਹ ਵੀ ਅਸੀਂ ਪ੍ਰਦਰਸ਼ਨ ਕੀਤਾ ਫਿਰ ਜਲੰਧਰ ਦੇ ਵਿੱਚ ਪ੍ਰਸ਼ਾਸਨ ਨੇ ਸਾਡੀ ਐਪਲੀਕੇਸ਼ਨ ਲਈ ਔਰ ਐਫਆਈਆਰ ਵੀ ਦਰਜ ਕੀਤੀ ਔਰ ਬਾਅਦ ਦੇ ਵਿੱਚ ਉਹਨਾਂ ਦੀ ਮਾਫੀ ਦੀ ਵੀਡੀਓ ਵੀ ਆ ਗਈ ਸੋ ਅਸੀਂ ਸਮਝਦੇ ਹਾਂ ਵੀ ਇਹ ਗੱਲਾਂ ਬਹੁਤ ਨਿੰਦਨਯੋਗ ਨੇ ਕਿਸੇ ਵੀ ਧਰਮ ਨੂੰ ਟਾਰਗੇਟ ਨਹੀਂ ਕੀਤਾ ਜਾਣਾ ਚਾਹੀਦਾ ਕਿਉਂਕਿ ਇਹ ਲੋਕ ਸ਼ਰਾਰਤੀ ਅਨਸਰ ਨੇ ਇਹ ਜਿਹੜੀ ਆਪਣੀ ਝੂਠੀ ਸ਼ੋਹਰਤ ਲੈਣ ਦੇ ਲਈ ਆਪਣੀ ਟੀਆਰਪੀ ਵਧਾਉਣ ਦੇ ਲਈ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ ਕਿਉਂਕਿ ਪੂਰੇ ਪੂਰੇ ਵਰਲਡ ਦੇ ਵਿੱਚ ਜਿਹੜਾ ਮਸੀਹ ਭਾਈਚਾਰਾ ਦੇਸ਼ਾਂ ਵਿਦੇਸ਼ਾਂ 'ਚ ਬਹੁਤ ਵੱਡੀ ਗਿਣਤੀ 'ਚ ਵੱਸਦਾ ਵਾ ਉਹਨੂੰ ਸਾਰਿਆਂ ਦੇ ਮਨਾਂ ਨੂੰ ਡੂੰਘੀ ਠੇਸ ਪਹੁੰਚਦੀ ਆ ਜਿਹੜੇ ਗੱਲ ਕਰਦੇ ਨੇ ਮੈਂ ਸੋਚਦਾ ਵੀ ਜਿਹੜਾ ਸੈਂਸਰ ਬੋਰਡ ਆ ਸੈਂਸਰ ਬੋਰਡ ਦੇ ਵਿੱਚ ਵੀ ਵੱਖ-ਵੱਖ ਧਰਮਾਂ ਦੇ ਲੋਕ ਹੋਣੇ ਚਾਹੀਦੇ ਨੇ Hindu ਲੀਡਰ ਹੋਣੇ ਚਾਹੀਦੇ ਨੇ ਸਿੱਖ ਲੀਡਰ ਹੋਣੇ ਚਾਹੀਦੇ ਨੇ ਕ੍ਰਿਸਚੀਅਨ ਲੀਡਰ ਹੋਣੇ ਚਾਹੀਦੇ ਨੇ ਮੁਸਲਮਾਨ ਲੀਡਰ ਹੋਣੇ ਚਾਹੀਦੇ ਹੋਣੇ ਚਾਹੀਦੇ ਕਿਉਂਕਿ ਬੇਅਦਬੀ ਤੇ ਬੇਅਦਬੀ ਆ ਕਿਸੇ ਵੀ ਧਰਮ ਦੀ ਹੋਵੇ ਇਹ ਹਰੇ ਸਤਿਕਾਰ ਕਰਨਾ ਚਾਹੀਦਾ ਸਾਰੇ ਧਰਮਾਂ ਦਾ ਇਹ ਸਾਰੇ ਧਰਮਾਂ ਨੂੰ ਟਾਰਗੇਟ ਕਰਦੇ ਪਿਛਲੇ ਦਿਨਾਂ ਦੇ ਵਿੱਚ ਵੀ ਕਈ ਫਿਲਮਾਂ ਦੇ ਵਿੱਚ ਵੀ ਦੇਖਿਆ ਜਾਂਦਾ ਹੋਆ Hindu ਦੇਵੀ ਦੇਵਤਿਆਂ ਨੂੰ ਟਾਰਗੇਟ ਕੀਤਾ ਜਾਂਦਾ ਵਾ ਅਸੀਂ ਉੱਥੇ ਵੀ ਗੱਲ ਕਰਦੇ ਆ ਵੀ ਇਹ ਲੋਕ ਜਿਹੜੇ ਵੀ ਨੇ ਜਿਹੜੇ ਵੀ ਇਦਾਂ ਦਾ ਕੰਮ ਕਰਦੇ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਔਰ ਇੱਕ ਐਸਾ ਕਾਨੂੰਨ ਬਣਾਉਣਾ ਚਾਹੀਦਾ ਵਾ ਵੀ ਇਸ ਕਾਨੂੰਨ ਦੇ ਤਹਿਤ ਉਹ ਲੋਕ ਜਿਹੜੇ ਆ ਜੇਲ੍ਹ ਦੀ ਹਸਲਾਖਾ ਪਿੱਛੇ ਜਾਣ ਔਰ ਗਾਂ ਇਦਾਂ ਦਾ ਕੰਮ ਨਾ ਕਰਨਾ ਧੰਨਵਾਦ